ਗੜ੍ਹਦੀਵਾਲਾ 'ਚ ਪੈਂਦੇ ਜੈਨ ਕਲੋਨੀ ਨਜ਼ਦੀਕ ਕੋਕਲਾ ਮਾਰਕੀਟ ਵਿੱਚ ਸਪਾਰਕਿੰਗ ਹੋਣ ਨਾਲ ਖਾਲੀ ਪਲਾਂਟਾਂ ਵਿੱਚ ਉੱਗੇ ਨੜਿਆਂ, ਝਾੜੀਆਂ ਤੇ ਹੋਰ ਘਾਹ ਫੂਸ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਕੋਕਲਾ ਮਾਰਕੀਟ ਨੇੜੇ ਰਿਹਾਇਸ਼ੀ ਖਾਲੀ ਪਲਾਂਟਾਂ ਵਿੱਚ ਬਾਅਦ ਦੁਪਹਿਰ ਲਗਭਗ 4 ਵਜੇ ਇੱਕਦਮ ਭਿਆਨਕ ਅੱਗ ਲੱਗ ਗਈ, ਜੋ ਕਿ ਜੈਨ ਕਲੋਨੀ ਤੱਕ ਫੈਲ ਗਈ, ਜਿਸ ਦੌਰਾਨ ਜੈਨ ਕਲੋਨੀ ਵਾਸੀਆਂ ਵਿੱਚ ਹੜਕੰਪ ਮਚ ਗਿਆ। ਇਸ ਮੌਕੇ ਮਾਰਕੀਟ ਵਿੱਚ ਮੌਜੂਦ ਇਕਬਾਲ ਸਿੰਘ ਕੋਕਲਾ ਨੇ ਦੱਸਿਆ ਕਿ ਜਿਵੇਂ ਹੀ ਉਸ ਨੂੰ ਅੱਗ ਲੱਗਣ ਦਾ ਪਤਾ ਲੱਗਿਆ, ਉਸਨੇ ਤੁਰੰਤ ਨਗਰ ਕੌਂਸਲ ਗੜ੍ਹਦੀਵਾਲਾ ਵਿਖੇ ਸੂਚਿਤ ਕੀਤਾ, ਜਿੱਥੇ ਨਗਰ ਕੌਂਸਲ ਗੜ੍ਹਦੀਵਾਲਾ ਵੱਲੋਂ ਕਿਹਾ ਗਿਆ ਕਿ ਉਹਨਾਂ ਕੋਲ ਅੱਗ ਬੁਝਾਉਣ ਸੰਬੰਧੀ ਕੋਈ ਪ੍ਰਬੰਧ ਨਹੀਂ ਹੈ। ਜਿਸ ਤੋਂ ਬਾਅਦ ਬਾਬਾ ਦੀਪ ਸਿੰਘ ਸੇਵਾ ਦਲ ਐਂਡ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਦੇ ਪ੍ਰਧਾਨ ਮਨਜੋਤ ਸਿੰਘ ਤਲਵੰਡੀ ਨਾਲ ਸੰਪਰਕ ਕੀਤਾ ਗਿਆ, ਜਿਨ੍ਹਾਂ ਦੀ ਟੀਮ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੇ ਯਤਨ ਜਾਰੀ ਕੀਤੇ ਗਏ, ਜਿਸ ਦੌਰਾਨ ਦਸੂਹਾ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ। ਲੰਬੇ ਸਮੇਂ ਤੱਕ ਕੀਤੇ ਯਤਨਾਂ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਹਾਲਾਂਕਿ ਇਸ ਅੱਗ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਹਰ ਸਾਲ ਗਰਮੀਆਂ ਦੇ ਮੌਸਮ ਦੌਰਾਨ ਕੋਕਲਾ ਮਾਰਕੀਟ ਅਤੇ ਜੈਨ ਕਲੋਨੀ ਵਿੱਚ ਅੱਗ ਲੱਗਣ ਦੀ ਘਟਨਾ ਵਾਪਰਦੀ ਰਹਿੰਦੀ ਹੈ। ਉਹਨਾਂ ਮੰਗ ਕੀਤੀ ਹੈ ਕਿ ਜਿੱਥੋਂ ਟਰਾਂਸਫਾਰਮ ਅਤੇ ਬਿਜਲੀ ਦੀਆਂ ਤਾਰਾਂ ਲੰਘਦੀਆਂ ਹਨ, ਨਗਰ ਕੌਂਸਲ ਤੇ ਬਿਜਲੀ ਵਿਭਾਗ ਵੱਲੋਂ ਟਰਾਂਸਫਾਰਮ ਅਤੇ ਬਿਜਲੀ ਦੇ ਖੰਭਿਆਂ ਦੇ ਥੱਲੇ ਸਫਾਈ ਕਰਵਾ ਦੇਣੀ ਚਾਹੀਦੀ ਹੈ, ਜਿਸ ਨਾਲ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਬੀਤ ਸਕੇ। ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਾਇਬ ਤਹਿਸੀਲਦਾਰ ਲਖਵੀਰ ਸਿੰਘ ਅਤੇ ਐਸਐਚਓ ਹਰਦੇਵਪ੍ਰੀਤ ਸਿੰਘ ਆਪਣੇ ਸਾਥੀਆਂ ਕਰਮਚਾਰੀਆਂ ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਜਸਵਿੰਦਰ ਸਿੰਘ ਜੱਸਾ, ਕੌਂਸਲਰ ਸੋਜ ਮਨਹਾਸ, ਸਮਾਜ ਸੇਵਕ ਸ਼ੁਭਮ ਸੋਤਾ, ਗਰਦਾਵਰ ਮਨਪ੍ਰੀਤ ਸਿੰਘ, ਗਰਦਾਵਰ ਗੁਰਪ੍ਰੀਤ ਸਿੰਘ, ਪਟਵਾਰੀ ਸਤਵਿੰਦਰ ਸਿੰਘ, ਜੋਗਿੰਦਰ ਸੰਧੂ, ਕੁਲਵੰਤ ਤਲਵਾੜ, ਮੁਕੇਸ਼ਪੁਰੀ, ਰਾਜੂ ਗੁਪਤਾ, ਨਰਿੰਦਰ ਜੇਈ ਸਮੇਤ ਹੋਰ ਪਤਵੰਤੇ ਹਾਜ਼ਰ ਸਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਪਕ ਜੀ, ਇਹ ਜੈਨ ਕਲੋਨੀ ਦੇ ਪਿਛਲੇ ਪਾਸੇ ਸਾਰੇ ਹੀ ਅੱਜ ਅੱਗ ਦੀ ਲਪੇਟ ਦੇ ਵਿੱਚ ਜਿਹੜੇ ਖਾਲੀ ਪਲਾਟ ਪਏ, ਜਿਨ੍ਹਾਂ ਦੇ ਵਿੱਚ ਨੜੇ, ਘਾਹ ਬਹੁਤ ਉੱਗਿਆ ਹੈ, ਉੱਥੇ ਜਿਹੜਾ ਅੱਗ ਨੇ, ਦੱਸਦੇ ਆ ਵੀ ਜਿਹੜੇ ਉੱਥੇ ਦੇ ਮੌਕੇ ਦੇ ਆ ਵੀ ਟਰਾਂਸਫਾਰਮ ਤੋਂ ਜਿਹੜਾ ਚੰਗਿਆੜਾ ਨਿਕਲ ਕੇ ਅੱਗ ਲੱਗ ਗਈ ਤੇ ਕਾਫੀ ਜਿਹੜਾ ਕਲੋਨੀ, ਜੈਨ ਕਲੋਨੀ ਤੁਸੀਂ ਦੇਖ ਸਕਦੇ ਆ, ਸਾਰੀ ਕੋਠੀਆਂ ਆ, ਦੁਕਾਨਾਂ ਆ ਤੇ ਬਹੁਤ ਵੱਡਾ ਨੁਕਸਾਨ ਹੋਣੋਂ ਜਿਹੜਾ ਉਹ ਬਚਾਅ ਹੋ ਗਿਆ। ਤੇ ਮੇਰੇ ਨਾਲ ਮੇਰੇ ਭਰਾ ਹੁਣੀ ਸਾਰੇ ਹੀ, ਜਿੰਨੇ ਲੋਕਾਂ ਨੇ ਹਮਲਾ ਮਾਰਿਆ, ਲੋਕਾਂ ਨੇ ਜਿਹਦਾ ਵੱਸ ਚੱਲਦੀ ਸੀ ਉਹਨੇ ਆਪਣੇ ਆਪਣੇ ਹਰੇਕ ਨੇ ਜਿਹੜਾ ਨਾਲ ਹੋ ਕੇ ਜਿਹੜਾ ਉਹ ਅੱਗ ਬੁਝਾਈ ਆ ਤੇ ਅੱਗ ਤੇ ਜਿਹੜਾ ਕਾਬੂ ਕੀਤਾ ਗਿਆ ਤੇ ਹੁਣ ਬਿਲਕੁਲ ਠੀਕ ਠਾਕ ਆ। ਫਾਇਰ ਬ੍ਰਿਗੇਡਾਂ ਵੀ ਪਹੁੰਚ ਚੁੱਕੀਆਂ ਸੀ, ਸਾਡੀ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਪਹੁੰਚੀ ਤੇ ਜਿਹੜਾ ਬਿਲਕੁਲ ਕਾਬੂ ਪਾ ਲਿਆ ਗਿਆ, ਹੁਣ ਬਿਲਕੁਲ ਠੀਕ ਠਾਕ ਆ। ਤੇ ਇਹੀ ਆ ਵੀ ਜਿਹੜਾ ਕਾਫੀ ਨੁਕਸਾਨ ਹੋਣੋਂ ਜਿਹੜਾ ਉਹ ਬਚਾਅ ਹੋ ਗਿਆ, ਕਿਉਂਕਿ ਇਹ ਰਿਹਾਇਸ਼ੀ ਏਰੀਆ ਸਾਰਾ, ਸਾਰੇ ਕੋਠੀਆਂ ਲਾਗੇ ਘਰਾਂ ਦੀਆਂ ਕੰਧਾਂ ਤੱਕ ਅੱਗ ਪਹੁੰਚ ਚੁੱਕੀ ਸੀਗੀ, ਪਰ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਵੀ ਜਿਹੜਾ ਜਲਦੀ ਕਾਬੂ ਪਾ ਲਿਆ ਗਿਆ।
ਤੇ ਜੋਤ ਭਾਜੀ, ਜਿੱਦਾਂ ਕਿ ਪਿਛਲੇ ਸਾਲ ਵੀ ਅੱਗ ਲੱਗੀ ਸੀ, ਇਹ ਤਕਰੀਬਨ ਲੱਗਦੀ ਰਹਿੰਦੀ ਆ, ਤੇ ਕੀ ਜਿਹੜਾ ਤਾਰਾਂ ਦੇ ਥੱਲੇ ਸਪਾਰਕਿੰਗ ਹੋਣ ਨਾਲ ਹਮੇਸ਼ਾ ਦੱਸਿਆ ਜਾ ਰਿਹਾ ਵੀ ਕਾਰਨ ਇਹੀ ਬਣਦਾ, ਤੇ ਕੀ ਕਰਨਾ ਚਾਹੀਦਾ ਤੁਹਾਨੂੰ ਲੱਗਦਾ?
ਮੈਂ ਦੀਪਕ ਵੀਰ ਜੀ ਇਹ ਕਰਨਾ ਚਾਹੁੰਦਾ, ਇਹਦੇ ਵਿੱਚ ਹਰੇਕ ਵਰਗ ਨੂੰ ਆਪਣਾ ਸਮਝਦੇ ਹੋਏ, ਫਰਜ਼ ਸਮਝਦੇ ਹੋਏ, ਇਹ ਨਹੀਂ ਅਸੀਂ ਸਰਕਾਰਾਂ ਨੂੰ ਕਹੀਏ ਜਾਂ ਕਮੇਟੀ ਨੂੰ ਕਹੀਏ, ਜਿਹਦੇ ਲਾਗੇ ਘਰ ਆ ਉਹ ਵੀ ਇੰਨੀ ਹਿੰਮਤ ਕਰ ਸਕਦਾ ਵੀ ਜਦੋਂ ਅਸੀਂ ਕਿਸੇ ਨੂੰ ਕੋਸਣ ਦੀ ਬਜਾਏ ਅਸੀਂ ਆਪ ਕਰਕੇ ਉਹਨਾਂ ਜਿੱਥੋਂ ਤਾਰਾਂ ਦੇ ਟਰਾਂਸਫਾਰਮ ਉਹਦੇ ਲਾਗਿਓਂ ਵੱਢ ਲਈਏ, ਉਹਨੂੰ ਸਾਫ਼ ਸਫਾਈ ਕਰ ਦਈਏ ਤੇ ਕਾਰਨ ਹੋਣਗੇ ਨਹੀਂ, ਅੱਗ ਦੇ ਕਾਰਨ ਹੀ ਨਹੀਂ ਬਣਨਗੇ। ਤੇ ਬਿਜਲੀ ਘਰ ਨੂੰ ਆਪਣੀ ਹਰੇਕ ਵਰਗ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ, ਤਾਂ ਜੋ ਜਿਹੜਾ ਅੱਜ ਏਡਾ ਵੱਡਾ ਨੁਕਸਾਨ ਹੋਣੋਂ ਬਚ ਗਿਆ। ਜੇ ਕਿਸੇ ਦੀ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕਿਸੇ ਘਰ ਨੂੰ ਅੱਗ ਲੱਗ ਜਾਂਦੀ, ਤਾਂ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਤੇ ਮੈਂ ਇਹੀ ਬੇਨਤੀ ਕਰਦਾ, ਸਾਰੀ ਵਰਗ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ ਤਾਂ ਜੋ ਵੱਡਾ ਨੁਕਸਾਨ ਨਾ ਹੋਵੇ।